ਪੰਜਾਬ ਦੇ ਵਿੱਚ ਆਖਰੀ ਗੇੜ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ। ਲੋਕ ਸਭਾ ਦੀਆਂ ਚੋਣਾਂ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਪੈਣ ਜਾ ਰਹੀਆਂ ਨੇ। ਉੱਨੀ ਸੌ ਬਵੰਜਾ ਤੋਂ ਲਾ ਕੇ ਦੋ ਹਜ਼ਾਰ ਉੱਨੀ ਤੱਕ ਦਾ ਜੇ ਇਤਿਹਾਸ ਚੋਣਾਂ ਦਾ ਦੇਖੀਏ ਤਾਂ ਕਿਹਾ ਜਾ ਸਕਦਾ ਹੈ ਕਿ ਜ਼ਿਆਦਾਤਰ ਚੋਣਾਂ ਦੇ ਵਿੱਚ ਪਿਕਚਰ ਕਲੀਅਰ ਹੋ ਜਾਂਦੀ ਸੀ, ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਕਿਸ ਚੋਣ ਦੇ ਵਿੱਚ ਕਿਸ ਪਾਰਟੀ ਦਾ, ਕਿਸ ਗਠਬੰਧਨ ਦਾ ਪੱਲਾ ਭਾਰੀ ਹੈ। ਪਰ ਇਸੇ ਵਾਰ ਚੋਣ ਮੈਦਾਨ ਦੇ ਵਿੱਚ ਆਈਆਂ ਜ਼ਿਆਦਾ ਪਾਰਟੀਆਂ ਇਸ ਗੱਲ ਦਾ ਸੰਕੇਤ ਦੇ ਰਹੀਆਂ ਨੇ ਕਿ ਕਿਸੇ ਨੂੰ ਜਿੱਤ ਪ੍ਰਾਪਤ ਹੋਵੇਗੀ, ਕਿਸੇ ਨੂੰ ਨਹੀਂ। ਇਸ ਲਈ ਫਿਲਹਾਲ ਰਾਜਨੀਤਿਕ ਪੰਡਤ ਕੁਝ ਵੀ ਕਹਿਣ ਲਈ ਤਿਆਰ ਨਹੀਂ। ਚਾਹੇ ਰਾਜਨੀਤਿਕ ਪਾਰਟੀਆਂ ਵੱਲੋਂ ਆਪੋ ਆਪਣੇ ਜਿੱਤ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ, ਪਰ ਉਹ ਇਹ ਵੀ ਜਾਣਦੇ ਨੇ ਕਿ ਅੱਜ ਦਾ ਵੋਟਰ ਬੜਾ ਜਾਗਰੂਕ ਹੈ, ਅੱਜ ਦਾ ਵੋਟਰ ਜਾਗਰੂਕ ਹੋ ਚੁੱਕਿਆ ਹੈ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਵੋਟਰ ਖਾਮੋਸ਼ ਹੈ। ਉਸ ਵੋਟਰ ਦੇ ਖਾਮੋਸ਼ੀ ਨੇ ਨੇਤਾਵਾਂ ਦੇ ਹੋਸ਼ ਉਡਾਏ ਹੋਏ ਨੇ ਕਿ ਆਖਰ ਜਿਹੜਾ ਵੋਟਰ ਖਾਮੋਸ਼ ਹੈ, ਚੁੱਪ ਹੈ, ਆਖਰ ਇਹ ਕਿਸ ਵੱਲ ਜਾਏਗਾ, ਇਹ ਕਿਹਨੂੰ ਜਿਤਾਏਗਾ, ਇਹ ਕਿਹਨੂੰ ਹਰਾਏਗਾ, ਕਿਹਦੀ ਸਰਕਾਰ ਬਣਾਏਗਾ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਚੋਣਾਂ ਦਾ ਇਤਿਹਾਸ ਲੋਕ ਸਭਾ ਦੀ, ਹੁਣ ਤੱਕ ਕਰੀਬ ਸਤਾਰਾਂ ਵਾਰੀ ਲੋਕ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ। ਉੱਨੀ ਸੌ ਬਵੰਜਾ ਤੋਂ ਲਾ ਕੇ ਦੋ ਹਜ਼ਾਰ ਉੱਨੀ ਤੱਕ ਦਾ ਇਤਿਹਾਸ ਜੇ ਨਜ਼ਰ ਮਾਰੀਏ ਤਾਂ ਜ਼ਿਆਦਾਤਰ ਇਹ ਕਿਹਾ ਜਾ ਸਕਦਾ ਹੈ ਕਿ ਪਿਕਚਰ ਕਲੀਅਰ ਹੁੰਦੀ ਸੀ, ਪਿਕਚਰ ਸਾਫ਼ ਹੁੰਦੀ ਸੀ ਵੀ ਕਿਹੜੀ ਪਾਰਟੀ ਜਿੱਤ ਰਹੀ ਹੈ, ਕਿਹੜੀ ਪਾਰਟੀ ਹਾਰ ਰਹੀ ਹੈ ਜਾਂ ਕਿਹੜੀ ਪਾਰਟੀ ਦਾ ਰਾਜਨੀਤਿਕ ਤੌਰ ਤੇ ਪੱਲਾ ਭਾਰੀ ਹੈ। ਦੋਸਤੋ, ਇੱਕ ਤਰ੍ਹਾਂ ਕਿਹਾ ਜਾ ਸਕਦਾ ਸੀ ਦੋ ਹਜ਼ਾਰ ਚੌਦਾਂ ਤੱਕ ਇਹ ਸਥਿਤੀ ਬਣੀ ਹੋਈ ਸੀ, ਸਥਿਤੀ ਕਲੀਅਰ ਸੀ। ਪਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਾਂ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਕਹਿ ਲਈਏ, ਪਹਿਲੀ ਵਾਰੀ ਆਮ ਆਦਮੀ ਪਾਰਟੀ ਨੇ ਦਸਤਕ ਦਿੱਤੀ, ਪਹਿਲੀ ਵਾਰੀ ਆਮ ਆਦਮੀ ਪਾਰਟੀ ਚੋਣ ਮੈਦਾਨ ਵਿੱਚ ਕੁੱਦੀ। ਪਹਿਲੀ ਵਾਰੀ ਆਮ ਆਦਮੀ ਪਾਰਟੀ ਚੋਣ ਮੈਦਾਨ ਵਿੱਚ ਕੁੱਦਣ ਨਾਲ ਮੁਕਾਬਲਾ ਤਿੰਨ ਧੜਿਆਂ ਵਿੱਚ ਜਾਂ ਤਿੰਨ ਰਾਜਨੀਤਿਕ ਪਾਰਟੀਆਂ ਵਿੱਚ ਰਹਿ ਗਿਆ ਸੀ। ਉਹਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ, ਦੂਜੇ ਪਾਸੇ ਅਕਾਲੀ ਭਾਰਤੀ ਜਨਤਾ ਪਾਰਟੀ ਗਠਬੰਧਨ, ਤੀਜੀ ਕਾਂਗਰਸ ਪਾਰਟੀ।
ਦੋਸਤੋ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਚੋਣਾਂ ਹੋਈਆਂ, ਪਹਿਲੀ ਵਾਰ ਚੋਣ ਮੈਦਾਨ ਵਿੱਚ ਉਤਰੀ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਸਭ ਨੂੰ ਹੈਰਾਨ ਕਰ ਦਿੱਤਾ, ਚਾਰ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਤਿੰਨ ਸੀਟਾਂ ਘਟਾ ਘਟ ਗਈਆਂ, ਇੱਕ ਸੀਟ ਸੰਗਰੂਰ ਦੀ ਹੀ ਜਿੱਤ ਪਾਈ। ਪਰ ਹੁਣ ਦੋ ਹਜ਼ਾਰ ਚੌਵੀ ਆ ਚੁੱਕਿਆ। ਦੋ ਹਜ਼ਾਰ ਚੌਵੀ ਆਂਦੇ ਆਂਦੇ ਕਾਫੀ ਰਾਜਨੀਤਿਕ ਸਮੀਕਰਨ ਬਣ ਚੁੱਕੇ ਨੇ। ਜਿਹੜੇ ਪਹਿਲੇ ਤਿੰਨ ਪਾਰਟੀਆਂ ਵਿੱਚ ਮੁਕਾਬਲਾ ਗਿਣਿਆ ਜਾਂ ਕਿਹਾ ਜਾਂਦਾ ਸੀ, ਇਸ ਵਾਰ ਚੌਥੀ ਪਾਰਟੀ ਵੀ ਚੋਣ ਮੈਦਾਨ ਵਿੱਚ ਆ ਚੁੱਕੀ ਹੈ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਚੋਣ ਮੈਦਾਨ ਵਿੱਚ ਆਪਣਾ ਦਮ ਭਰ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਦਮ ਤਾਂ ਭਰਨਾ ਪਿਆ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੁੰਦਾ ਸੀ। ਉਸ ਸਮਝੌਤੇ ਦੇ ਤਹਿਤ ਅਕਾਲੀ ਦਲ ਦਸ ਸੀਟਾਂ ਅਤੇ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਅੰਮ੍ਰਿਤਸਰ ਦੀਆਂ ਤਿੰਨ ਸੀਟਾਂ ਤੇ ਚੋਣ ਮੈਦਾਨ ਵਿੱਚ ਉਤਰਦੀ ਸੀ। ਪਰ ਕਹਿੰਦੇ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਪੱਕਾ ਦੋਸਤ ਨਹੀਂ ਹੁੰਦਾ, ਕੋਈ ਪੱਕਾ ਵਿਰੋਧੀ ਨਹੀਂ ਹੁੰਦਾ। ਸਮੇਂ ਦੀ ਰਾਜਨੀਤੀ ਮੁਤਾਬਿਕ ਇੱਕ ਪਾਰਟੀ ਜਿਹੜੀ ਕੱਲ੍ਹ ਤੱਕ ਦੋਸਤ ਸੀ, ਅੱਜ ਵਿਰੋਧੀ ਬਣ ਗਈ, ਅੱਜ ਵਿਰੋਧੀ ਹੈ, ਕੱਲ੍ਹ ਨੂੰ ਉਹ ਦੋਸਤ ਬਣ ਜਾਵੇ। ਇਸ ਲਈ ਇਸ ਨੂੰ ਲੈ ਕੇ ਕੋਈ ਵੀ ਪੱਕੇ ਤੌਰ ਤੇ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਈ ਸਾਲਾਂ ਤੱਕ ਸਮਝੌਤੇ ਤਹਿਤ ਉਹਨਾਂ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਇਕੱਠੇ ਲੜਦੇ ਆ ਰਹੇ ਸਨ, ਪਰ ਖੇਤੀ ਬਿੱਲਾਂ ਦੇ ਕਰਕੇ ਰਾਜਨੀਤਿਕ ਤੌਰ ਤੇ ਇੱਕ ਦੂਜੇ ਤੋਂ ਅਲੱਗ ਹੋ ਗਏ। ਦੋਸਤੋ, ਇਸ ਵਾਰੀ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਚਾਰ ਧਿਰਾਂ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਚੌਥੀ ਧਿਰ ਭਾਰਤੀ ਜਨਤਾ ਪਾਰਟੀ ਬਣ ਕੇ ਸਾਹਮਣੇ ਆ ਗਈ। ਹੁਣ ਮੁਕਾਬਲਾ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿੱਚ ਪ੍ਰਮੁੱਖ ਤੌਰ ਤੇ ਕਿਹਾ ਤੇ ਦੱਸਿਆ ਜਾ ਰਿਹਾ ਹੈ। ਔਰ ਚਾਰ ਪਾਰਟੀਆਂ ਵੱਲੋਂ ਜਿਹੜੀਆਂ ਪ੍ਰਮੁੱਖ ਨੇ, ਉਹਨਾਂ ਵੱਲੋਂ ਬੜੇ ਜ਼ੋਰ ਸ਼ੋਰ ਦੇ ਨਾਲ, ਬੜੇ ਦਮਖਮ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਆਪਣੀ ਨੀਤੀਆਂ ਵੋਟਰਾਂ ਤੱਕ ਪਹੁੰਚਾਈ ਜਾ ਰਹੀਆਂ ਨੇ, ਵੋਟਰਾਂ ਤੱਕ ਸੰਪਰਕ ਕੀਤਾ ਜਾ ਰਿਹਾ ਹੈ। ਪਰ ਜਿਸ ਤਰ੍ਹਾਂ ਪਹਿਲੇ ਕੁਝ ਅੰਦਾਜ਼ਾ ਲੱਗ ਜਾਂਦਾ ਸੀ ਕਿ ਹਵਾ ਕਿਸ ਸਾਈਡ ਬਹਿ ਰਹੀ ਹੈ, ਹਵਾ ਦਾ ਰੁਖ ਕਿਸ ਰਾਜਨੀਤਿਕ ਪਾਰਟੀ ਵਾਲੇ ਪਾਸੇ ਹੈ, ਹਵਾ ਦਾ ਰੁਖ ਕਿਸ ਨੇਤਾ ਦੇ ਪਾਸੇ ਹੈ। ਪਰ ਚਾਰ ਪਾਰਟੀਆਂ ਹੋਣ ਕਰਕੇ ਹੁਣ ਕੋਈ ਵੀ ਰਾਜਨੀਤਿਕ ਪੰਡਤ, ਜਿਹੜੇ ਵੱਡੇ ਵੱਡੇ ਕਈ ਸਾਲਾਂ ਤੋਂ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੇ ਆਪਣਾ ਐਨਾਲਿਸਿਸ ਕਰ ਰਹੇ ਨੇ ਕਰਦੇ ਰਹਿੰਦੇ ਨੇ, ਇਸ ਵਾਰ ਲੱਗਦਾ ਉਹ ਵੀ ਕਾਫੀ ਸ਼ਸ਼ੋਪੰਜੇ 'ਚ ਪਏ ਹੋਏ ਨੇ। ਕਿਉਂਕਿ ਸਭ ਤੋਂ ਵੱਡਾ ਅੱਗੇ ਸਵਾਲ ਇਹ ਹੈ, ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਰਾਜਨੀਤਿਕ ਪਾਰਟੀਆਂ ਇਤਨੀ ਗਰਮੀ ਹੋਣ ਦੇ ਬਾਵਜੂਦ ਵੀ ਚੋਣ ਪ੍ਰਚਾਰ ਕਰ ਰਹੀਆਂ ਨੇ, ਦੂਜੇ ਪਾਸੇ ਜਿਹੜਾ ਜਾਗਰੂਕ ਵੋਟਰ ਹੋ ਚੁੱਕਿਆ ਉਹ ਖਾਮੋਸ਼ ਦਿਖਾਈ ਦਿੰਦਾ। ਉਹ ਖਾਮੋਸ਼ ਵੋਟਰਾਂ ਦੀ ਜਿਹੜੀ ਹੈ ਖਾਮੋਸ਼ੀ ਹੈ, ਉਹ ਵੱਡੇ ਵੱਡੇ ਨੇਤਾਵਾਂ ਨੂੰ ਵੀ ਹੈਰਾਨ ਕਰ ਰਹੀ ਹੈ, ਵੱਡੇ ਵੱਡੇ ਨੇਤਾਵਾਂ ਦੇ ਵੀ ਹੋਸ਼ ਫਾਖਤਾ ਕਰ ਰਹੀ ਹੈ ਕਿ ਆਖਰ ਵੋਟਰ ਖਾਮੋਸ਼ ਕਿਉਂ ਹੈ, ਵੋਟਰ ਚੁੱਪ ਕਿਉਂ ਹੈ, ਵੋਟਰ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆ ਰਿਹਾ। ਦੂਜੇ ਪਾਸੇ ਵੋਟਰ ਨੂੰ ਪਤਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਜਿਸ ਵੀ ਰਾਜਨੀਤਿਕ ਪਾਰਟੀ ਤੇ ਭਰੋਸਾ ਕਰਦੇ ਹਾਂ, ਉਹ ਰਾਜਨੀਤਿਕ ਪਾਰਟੀ ਜਿਹੜੇ ਦਾਅਵੇ ਤੇ ਵਾਅਦੇ ਕਰਦੀ ਹੈ, ਜਦੋਂ ਉਹਦੀ ਸਰਕਾਰ ਆ ਜਾਂਦੀ ਹੈ ਤਾਂ ਉਹ ਦਾਅਵੇ ਅਤੇ ਵਾਅਦਿਆਂ ਤੇ ਖਰਾ ਨਹੀਂ ਉਤਰਦੀ, ਤਾਂ ਉਹਨਾਂ ਨੂੰ ਲੱਗਦਾ ਕਿ ਉਸ ਰਾਜਨੀਤਿਕ ਪਾਰਟੀ ਵੱਲੋਂ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ, ਉਹਨਾਂ ਨਾਲ ਧੋਖਾ ਕੀਤਾ ਗਿਆ, ਉਹਨਾਂ ਨੂੰ ਜੋ ਕਿਹਾ ਗਿਆ ਉਹ ਨਹੀਂ ਕੀਤਾ ਗਿਆ। ਇਸ ਲਈ ਵੋਟਰਾਂ ਦੇ ਵਿੱਚ ਨਿਰਾਸ਼ ਹੋਣਾ ਬਹੁਤ ਹੀ ਲਾਜ਼ਮੀ ਹੈ। ਦੋਸਤੋ, ਇੱਕ ਜੂਨ ਨੂੰ ਚੋਣਾਂ ਪੈ ਜਾਣਗੀਆਂ, ਚੋਣਾਂ ਹੋ ਜਾਣਗੀਆਂ, ਚਾਰ ਧਿਰਾਂ ਦੇ ਵਿੱਚ ਮੁਕਾਬਲਾ ਸਾਫ਼-ਸਾਫ਼ ਦਿਖ ਰਿਹਾ, ਚਾਹੇ ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ, ਪਰ ਜੋ ਚਰਚਾ ਜਾਂ ਜੋ ਸੱਚਾਈ ਵੀ ਦੇਖਣ ਨੂੰ ਮਿਲ ਰਹੀ ਹੈ ਉਹ ਹੈ ਕਿ ਚੋਣ ਮੈਦਾਨ ਵਿੱਚ ਉਤਰੀਆਂ ਅਲੱਗ-ਅਲੱਗ ਪਾਰਟੀਆਂ ਬੜੇ ਅਚੰਭਿਤ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਵੋਟਰ ਦਾ ਜਿਹੜਾ ਮੂਡ ਹੈ ਉਹ ਵੋਟਰ ਇੱਕ ਜੂਨ ਨੂੰ ਕਿਸ ਪਾਰਟੀ ਵੱਲ ਜਾ ਕੇ ਕਿਸ ਪਾਰਟੀ ਨੂੰ ਜਿਤਾਏਗਾ ਤੇ ਕਿਸ ਪਾਰਟੀ ਨੂੰ ਹਰਾਏਗਾ। ਇਹ ਦੇਖਿਆ ਜਾਵੇ ਅੱਜ ਜੋ ਵੋਟਰ ਦੀ ਖਾਮੋਸ਼ੀ ਹੈ ਉਹਦੇ ਵਿੱਚ ਵੋਟਰ ਦਾ ਕੋਈ ਦੋਸ਼ ਨਹੀਂ ਹੈ। ਉਹਦੇ ਲਈ ਇਹ ਦੇਸ਼ ਦੇ ਵਿੱਚ ਚੋਣਾਂ ਲੜਨ ਵਾਲੀਆਂ ਰਾਜਨੀਤਿਕ ਪਾਰਟੀਆਂ ਹੀ ਪ੍ਰਮੁੱਖ ਤੌਰ ਤੇ ਜ਼ਿੰਮੇਵਾਰ ਕਹੀਆਂ ਜਾ ਸਕਦੀਆਂ ਨੇ, ਕਿਉਂਕਿ ਜੇ ਜਨਤਾ ਨਾਲ ਕੀਤੇ ਵਾਅਦੇ ਤੇ ਗਰੰਟੀਆਂ ਜੇ ਪੂਰੇ ਕੀਤੀਆਂ ਹੁੰਦੀਆਂ ਤਾਂ ਅੱਜ ਵੋਟਰ ਦਾ ਜਿਹੜਾ ਮਨ ਹੈ ਉਹ ਵੋਟਰ ਖੁੱਲ੍ਹ ਕੇ ਦੱਸ ਰਿਹਾ ਹੁੰਦਾ। ਨੇਤਾਵਾਂ ਵੱਲੋਂ ਵੋਟਰਾਂ ਨੂੰ ਭਰਮਾਉਣ ਦੇ ਲਈ, ਆਪਣੇ ਵੱਲ ਕਰਨ ਦੇ ਲਈ ਆਪਣੀ ਨੀਤੀਆਂ ਦੱਸੀਆਂ ਜਾ ਰਹੀਆਂ ਨੇ, ਆਪਣੇ ਦਾਅਵੇ ਤੇ ਵਾਅਦੇ ਫਿਰ ਤੋਂ ਕੀਤੇ ਜਾ ਰਹੇ ਨੇ।
ਉਹ ਵਾਅਦੇ ਫਿਰ ਜਨਤਾ ਦਰਬਾਰ ਵਿੱਚ ਹਰ ਰਾਜਨੀਤਿਕ ਪਾਰਟੀ ਕਰ ਰਹੀ ਹੈ। ਉਹ ਵੋਟਰ ਫਿਰ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਦੀਆਂ ਉਹ ਭਾਸ਼ਣ ਵੀ ਸੁਣ ਰਿਹਾ, ਉਹਨਾਂ ਦੀ ਨੀਤੀਆਂ ਵੀ ਸੁਣ ਰਿਹਾ ਤੇ ਉਹਨਾਂ ਦੇ ਵਾਅਦੇ ਵੀ ਸੁਣ ਰਿਹਾ, ਪਰ ਫੈਸਲਾ ਉਹਨੇ ਇੱਕ ਜੂਨ ਨੂੰ ਕਰ ਦੇਣਾ। ਉਹ ਜਿਹੜਾ ਫੈਸਲਾ ਇੱਕ ਜੂਨ ਨੂੰ ਈਵੀਐਮ ਮਸ਼ੀਨਾਂ ਦੇ ਵਿੱਚ ਕਰੇਗਾ, ਉਹ ਈਵੀਐਮ ਮਸ਼ੀਨ ਖੁੱਲ੍ਹ ਕੇ ਚਾਰ ਜੂਨ ਨੂੰ ਸਾਹਮਣੇ ਆਵੇਗੀ। ਉਸ ਦਿਨ ਸਾਫ਼ ਹੋ ਜਾਏਗਾ ਕਿ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਵਿੱਚ ਕਿਸ ਲੋਕ ਸਭਾ ਸੀਟ ਤੋਂ ਕਿਸ ਨੇਤਾ ਨੂੰ ਆਪਣਾ ਲੋਕ ਸਭਾ ਦਾ ਪ੍ਰਤੀਨਿਧੀ ਚੁਣਿਆ, ਉਹ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਉਹਨਾਂ ਦੀ ਸਭ ਤੋਂ ਜ਼ਿਆਦਾ ਮਨਪਸੰਦ ਵਾਲੀ ਰਾਜਨੀਤਿਕ ਪਾਰਟੀ ਰਹੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।